ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਜਿਹੜਾ ਅੱਜ ਦਾ ਮੁੱਦਾ ਵਾ ਉਹ ਆ ਜੀ ਪਰਾਲੀ। ਜਿਹੜੀ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ ਅੱਜ ਪਰਾਲੀ ਦੇ ਸੰਬੰਧ ਦੇ ਵਿੱਚ। ਝੋਨੇ ਲਗਭਗ ਵੱਢਣੇ ਸਟਾਰਟ ਹੋ ਚੁੱਕੇ ਆ ਤੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਅੱਗੇ ਆ ਰਹੀ ਆ, ਉਹ ਆ ਰਹੀ ਕਿਸਾਨਾਂ ਲਈ ਪਰਾਲੀ। ਕੀ ਅੱਗ ਲੱਗੂਗੀ ਜਾਂ ਨਹੀਂ ਲੱਗੂਗੀ, ਅੱਗ ਲਾਉਣ ਦੇ ਕੀ ਕੀ ਨੁਕਸਾਨ ਨੇ। ਇਹ ਵੀਡੀਓ ਮੈਂ ਖਾਸ ਉਹਨਾਂ ਕਿਸਾਨਾਂ ਲਈ ਬਣਾ ਰਿਹਾ ਜਿਨ੍ਹਾਂ ਕੋਲ ਵੱਡੇ ਟਰੈਕਟਰ ਨੇ, ਸੁਪਰ ਸੀਡਰ ਨੇ, ਕਿਉਂਕਿ ਛੋਟੇ ਕਿਸਾਨ ਲਈ ਇਹ ਕਾਫੀ ਜ਼ਿਆਦਾ ਪ੍ਰੋਬਲਮ ਆ। ਉਹਨਾਂ ਲਈ ਗੌਰਮੈਂਟ ਨੂੰ ਕੁਛ ਸੋਚਣਾ ਚਾਹੀਦਾ। ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਇਹ ਗੱਲ ਕਰ ਰਿਹਾ ਵਾਂ। ਪਰ ਜਿਨ੍ਹਾਂ ਕੋਲ ਸਾਰਾ ਕੁਛ ਹੈਗਾ ਵਾ, ਉਹ ਵੀ ਕਿਸਾਨ ਭਰਾ ਉੱਪਰੋਂ ਫਰਲਾੜ ਸਾੜ ਕੇ ਤੇ ਵਿੱਚ ਉਹ ਬਾਅਦ 'ਚ ਬੁੱਥੇ ਵਿੱਚੇ ਵਾਹ ਰਹੇ ਆ। ਵੱਡੇ ਵੱਡੇ ਟਰੈਕਟਰ ਉਹਨਾਂ ਕੋਲ, ਪਰ ਉਹਦਾ ਫਾਇਦਾ ਨਹੀਂ ਹੈਗਾ, ਕਿਉਂਕਿ ਮੇਨ ਝੋਨਾ ਵੱਢਣ ਤੋਂ ਬਾਅਦ ਜਿੰਨੇ ਵੀ ਆਪਾਂ ਝੋਨੇ ਨੂੰ ਤੱਤ ਦਿੰਦੇ ਆ, ਉਹ ਦਾਣੇ ਦੇ ਵਿੱਚ ਜਾਂਦੇ ਆ। ਬਾਕੀ ਜਿੰਨੇ ਵੀ ਤੱਤ ਬਚਦੇ ਆ, ਸਾਰੇ ਦਾਣੇ ਦੇ ਵਿੱਚ ਤੱਤ ਨਹੀਂ ਚਲੇ ਜਾਂਦੇ, ਉਹ ਇਸ ਪਰਾਲੀ ਦੇ ਵਿੱਚ ਪਏ ਹੁੰਦੇ ਆ। ਘੱਟੋ ਘੱਟ 16 ਤਰ੍ਹਾਂ ਦੇ ਤੱਤ ਆ ਜਿਹੜੇ ਇਹਦੇ ਵਿੱਚ ਪਏ ਹੁੰਦੇ ਆ, ਜਿਹੜੇ ਆਪਾਂ ਸਾੜ ਦਿੰਦੇ ਆ। ਆਉਣ ਵਾਲੇ ਸਮੇਂ 'ਚ ਕੀ ਹੋਣਾ ਜੀ, ਜਿਹੜੇ ਨਿੱਕੇ ਖੁਰਾਕੀ ਤੱਤ ਆਪਾਂ ਨੋਰਮਲ ਝੋਨੇ ਨੂੰ ਲਾਈਏ, ਜ਼ਿੰਕ ਦਿੰਦੇ ਆ ਵੱਧ ਤੋਂ ਵੱਧ, ਕਣਕ ਨੂੰ ਮੈਗਨੀਸ਼ੀਅਮ ਤੱਤ ਦੇ ਦਿੰਦੇ ਆ, ਤੇ ਝੋਨੇ ਨੂੰ ਆਪਾਂ ਲਾ ਲਓ ਨਾਈਟ੍ਰੋਜਨ ਤੇ ਝੋਨੇ ਕਣਕ ਦੋਵਾਂ ਨੂੰ ਦਿੰਦੇ ਆ। ਆਪਾਂ ਤਿੰਨ ਚਾਰ ਤੱਤ ਹੀ ਦਿੰਦੇ ਆ ਸਿਰਫ ਝੋਨੇ ਕਣਕ ਨੂੰ। ਬਾਕੀ ਜਿਹੜੇ ਨਿੱਕੇ ਤੱਤ ਆ, ਕਾਪਰ ਲਾ ਲਓ, ਆਇਰਨ ਲਾ ਲਓ, ਬੋਰਨ ਲਾ ਲਓ, ਇਹ ਤੱਤ ਆਪਾਂ ਨਹੀਂ ਦਿੰਦੇ। ਇਹ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਦਿਖਣੀ ਆ, ਤੇ ਕਿਉਂਕਿ ਇਹ ਛੋਟੇ ਜਿਹੜੇ ਤੱਤ ਆ ਉਹ ਮਹਿੰਗੇ ਵੀ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣੇ। ਆਪਣੀ ਜ਼ਮੀਨ ਦੀ ਚੰਗੀ ਬਣਤਰ ਬਣਾਉਣ ਲਈ, ਚੰਗੀ ਉਪਜਾਊ ਕਰਨ ਲਈ ਆਪਾਂ ਨੂੰ ਪਰਾਲੀ ਵਿੱਚੇ ਵਾਹੁਣੀ ਚਾਹੀਦੀ ਆ। ਹੁਣ ਸਮੱਸਿਆ ਕੀ ਪੈਂਦੀ ਆ ਜੀ ਪਰਾਲੀ ਵਿੱਚੇ ਵਾਹੁਣ ਦੀ? ਸੁੰਡੀ ਦੀ ਪ੍ਰੋਬਲਮ, ਫਿਰ ਕਣਕ ਘੱਟ ਉੱਗਦੀ ਆ। ਉਹਦਾ ਹੱਲ ਕੀ ਆ? ਕਾਫੀ ਜਾਣੇ ਹੱਲ ਲੱਭ ਰਹੇ ਉਸ ਚੀਜ਼ ਦਾ। ਕਿਸਾਨ ਭਰਾਓ, ਜੇ ਹੱਲ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਰੂਰੀ ਚੀਜ਼ ਆ ਜੀ SMS ਵਾਲੀ ਮਸ਼ੀਨ। ਪਿੱਛੇ ਤੁਸੀਂ ਦੇਖ ਸਕਦੇ ਜੇ, ਝੋਨਾ ਆਪਾਂ SMS machine ਨਾਲ ਵਢਾਇਆ ਵਾ ਤੇ ਅਸੀਂ ਪਿਛਲੇ 1-2 ਸਾਲ ਤੋਂ ਵਢਾਉਂਦੇ ਆ ਰਹੇ ਹਾਂ। ਜਿਹੜੇ ਕਿਸਾਨ ਭਰਾ ਕੋਲ ਵੱਡੇ ਟਰੈਕਟਰ ਹੈਗੇ ਆ, ਸੁਪਰ ਸੀਡਰ ਹੈਗਾ, ਜਿੱਦਾਂ SMS ਨਾਲ ਵਢਾਉਣ ਤੋਂ ਬਾਅਦ ਇੱਦਾਂ ਹੀ ਇੱਕ ਵਾਰ ਉੱਪਰ ਸੁਪਰ ਸੀਡਰ ਫੇਰ ਦਿੱਤਾ ਜਾਵੇ, ਜਾਂ ਕਈ ਕਿਸਾਨ ਵੀਰ ਪਲੋ ਫੇਰਦੇ ਆ, ਠੀਕ ਹੈ ਜੀ, ਉਹ ਤੁਹਾਡੇ 'ਤੇ ਡਿਪੈਂਡ ਆ। ਇੱਕ ਵਾਰੀ ਸੁਪਰ ਸੀਡਰ ਫੇਰਨ ਨਾਲ ਕੀ ਹੁੰਦਾ ਹੈ, ਪਰਾਲੀ ਸਾਰੀ ਅੰਦਰ ਚਲੇ ਜਾਣੀ, ਉਸ ਤੋਂ ਬਾਅਦ ਪਾਣੀ ਲਾ ਦਿੱਤਾ ਜਾਵੇ ਇਹਨਾਂ ਨੂੰ। ਖੁੱਲ੍ਹਾ ਟਾਈਮ ਆਪਣੇ ਕੋਲ, ਜਿਨ੍ਹਾਂ ਦੇ ਸਬਜ਼ੀਆਂ ਲਾਉਣੀਆਂ ਜਾਂ ਹੋਰ ਕੋਈ ਆਲੂ ਲਾਉਣੇ, ਉਹਨਾਂ ਲਈ ਤਾਂ ਚਲੋ ਨਹੀਂ ਹੱਲ ਹੈਗਾ, ਪਰ ਜਿਨ੍ਹਾਂ ਅਗਲੀ ਸਾਈਡ ਕਣਕ ਹੀ ਬੀਜਣੀ ਆ, ਉਹ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਕਿਸਾਨ ਭਰਾਓ ਇੱਕ ਵਾਰੀ ਖਾਲੀ ਲੰਘਾ ਦਿਓ ਸੁਪਰ ਸੀਡਰ, ਪਰਾਲੀ ਵਿੱਚੇ ਵਾਹ ਦਿਓ, ਉਸ ਤੋਂ ਬਾਅਦ ਪਾਣੀ ਲਾਓ। ਪਾਣੀ ਲਾਉਣ ਤੋਂ ਬਾਅਦ ਵੱਤਰ ਆਏ ਤੇ ਆਪਾਂ ਕਣਕ ਦੀ ਬਿਜਾਈ ਕਰ ਸਕਦੇ ਹਾਂ। ਉਹਦਾ ਆਪਾਂ ਨੂੰ ਐਡਵਾਂਟੇਜ ਹੋਵੇਗੀ, ਨੋ ਡਾਊਟ। ਤੁਹਾਡੇ ਆਏ ਸਾਲ ਜਿਹੜੇ 3 ਬੋਰੀਆਂ ਯੂਰੀਆ ਪਾਉਂਦੇ, ਉਹ ਹੌਲੀ ਹੌਲੀ 2.5 'ਤੇ ਆਉਣਗੇ, 2 'ਤੇ ਆਉਣਗੇ, ਇੰਨੀ ਉਪਜਾਊ ਹੋ ਜਾਂਦੀ ਮਿੱਟੀ। ਇਹਦਾ ਬਹੁਤ ਜ਼ਿਆਦਾ ਬੈਨੀਫਿਟ ਆ। ਪਰਾਲੀ ਕੋਸ਼ਿਸ਼ ਕਰੋ। ਕਈ ਕਿਸਾਨ ਭਰਾ ਸੋਚਦੇ ਨਾੜ 'ਚ ਜਾਨ ਆ, ਨਾੜ ਦੇ ਵਿੱਚ ਵਾਹੀਦਾ, ਉੱਪਰਲਾ ਪਰਾਲ ਸਾੜ ਦਿੰਦੇ, ਪਰ ਨਾੜ 'ਚ ਉਸ ਲੈਵਲ ਦੀ ਜਾਨ ਨਹੀਂ ਹੁੰਦੀ, ਉਸ ਲੈਵਲ ਦੇ ਨਾੜ 'ਚ ਤੱਤ ਨਹੀਂ ਹੁੰਦੇ ਜਿਹੜੇ ਤੱਤ ਤੁਹਾਨੂੰ ਪਰਾਲੀ ਦੇ ਵਿੱਚੋਂ ਮਿਲਣੇ ਆ। 16 ਤਰ੍ਹਾਂ ਦੇ ਤੱਤ ਚਾਹੀਦੇ, ਅੱਗੇ ਵੀ ਮੈਂ ਦੱਸਿਆ ਤੁਹਾਨੂੰ, ਵਿੱਚੇ ਵਾਹੁਣ ਨਾਲ ਹੀ ਮਿਲਣੇ ਆ। ਬਹੁਤ ਸਾਰੀ ਸਮੱਸਿਆ ਵਾ ਕਿਸਾਨ ਵੀਰ, ਛੋਟੇ ਕਿਸਾਨਾਂ ਲਈ ਬਹੁਤ ਸਾਰੀ ਸਮੱਸਿਆ ਵਾ, ਪਰ ਕੋਸ਼ਿਸ਼ ਕਰੋ ਜਿਹੜਾ ਕਿਸਾਨ ਭਰਾ 10 ਕਿੱਲਿਆਂ ਦੀ ਖੇਤੀ ਕਰਦਾ, 1-2 ਕਿੱਲਿਆਂ ਦੇ ਵਿੱਚ ਟਰਾਈ ਕਰੋ ਇਹ ਚੀਜ਼ਾਂ, ਤੁਹਾਨੂੰ ਆਟੋਮੈਟਿਕ ਆਦਤ ਪਵੇਗੀ। ਕੋਈ ਚੱਕਰ ਨਹੀਂ ਆ। ਜੇ ਤੁਹਾਡਾ ਖਰਚਾ ਹੁੰਦਾ, ਜੇ ਤੁਸੀਂ ਸੋਚਣ ਦੇ ਹੋਣਗੇ ਇਹਦੇ ਨਾਲ ਤੇਲ ਖਰਚਾ ਹੋਣਾ, 2 ਵਾਰੀ ਸੁਪਰ ਸੀਡਰ ਫੇਰਾਂਗੇ, ਇੱਕ ਵਾਰੀ ਹੁਣ ਸੁਪਰ ਸੀਡਰ ਫੇਰਿਆ, ਉਸ ਤੋਂ ਬਾਅਦ ਬਿਜਾਈ ਟਾਈਮ ਫੇਰ ਫੇਰਾਂਗੇ, ਸਾਡਾ ਖਰਚਾ ਬੜਾ ਤੇਲ ਦਾ। ਮੰਨਦੇ ਹਾਂ ਖਰਚਾ ਹੋਵੇਗਾ, ਪਰ ਸਾਡਾ ਖਰਚਾ ਵੀ ਨਿਕਲੇਗਾ। ਖਰਚਾ ਤੁਹਾਡਾ ਕੱਢੇਗੀ ਇਹ ਜ਼ਮੀਨ। ਤੁਹਾਡਾ ਜਿਹੜੇ ਤੱਤ ਅੱਗੇ ਦੇਣੇ ਤੁਸੀਂ, ਨਾਈਟ੍ਰੋਜਨ, ਯੂਰੀਆ, ਪੋਟਾਸ਼, ਜਿੰਨੇ ਵੀ ਤੱਤ ਦਿੰਦੇ, ਉਹ ਖਰਚੇ ਘਟਣਗੇ ਤੁਹਾਡੇ, ਇਹਦੇ ਵਿੱਚ ਕਨਵਰਟ ਹੋ ਜਾਣੇ ਆ। ਫਿਰ ਆਪਣੀ ਜ਼ਮੀਨ ਉਪਜਾਊ ਹੋਊਗੀ, ਝਾੜ ਦੇ ਵਿੱਚ ਵਾਧਾ ਹੋਊਗਾ। ਇਸ ਕਰਕੇ ਇਹ ਜ਼ਰੂਰੀ ਬੇਨਤੀਆਂ, ਇਸ ਨੂੰ ਪ੍ਰਵਾਨ ਕਰੋ। ਬਾਕੀ ਜੇ ਤੁਹਾਡੇ ਕੋਲ ਕੋਈ ਇਸ ਸੰਬੰਧੀ ਕੋਈ ਜਾਣਕਾਰੀ ਹੈਗੀ ਵੀ ਕਿਹੜੇ ਤਰੀਕੇ ਨਾਲ ਆਪਾਂ ਪਰਾਲੀ ਦਾ ਪ੍ਰਬੰਧਨ ਕਰ ਸਕਦੇ ਹਾਂ, ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਸਾਨੂੰ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਈ, ਨਾ ਸਾਨੂੰ ਸੁੰਡੀ ਦੀ ਆਈ ਹੈ। ਸੁੰਡੀ ਦਾ ਹੱਲ ਦੱਸਦਾ ਜੀ, ਕਲੋਰੋ ਦਵਾਈ ਤੁਸੀਂ ਲਾ ਸਕਦੇ ਜੋ ਬੀ ਨੂੰ ਜਦੋਂ ਤੁਸੀਂ ਬਿਜਾਈ ਕਰਨੀ ਹੈ। ਇੱਕ ਜ਼ਰੂਰ ਧਿਆਨ ਦਿਓ ਗੱਲ ਆ, ਸਾਰਾ ਨਵੰਬਰ ਆਪਾਂ ਕਣਕ ਦੀ ਬਿਜਾਈ ਕਰ ਸਕਦੇ ਹਾਂ। ਕਈ ਕਿਸਾਨ ਵੀਰ ਭਰਾ 24-25 ਅਕਤੂਬਰ ਤੋਂ ਸਟਾਰਟ ਹੋ ਜਾਂਦੇ, ਜ਼ਿਆਦਾ ਗਰਮੀ ਹੋਣ ਕਰਕੇ ਉਹ ਕਣਕ ਚੰਗੀ ਤਰ੍ਹਾਂ ਉੱਗ ਨਹੀਂ ਪਾਉਂਦੇ, ਜਾਂ ਜਿੱਥੇ ਪਰਾਲੀ ਜ਼ਿਆਦਾ ਖਿਲਰੀ ਰਹਿ ਜੇ ਉੱਥੇ ਕਣਕ ਨਹੀਂ ਉੱਗਦੀ। ਇਸ ਕਰਕੇ ਹੱਲ ਇਹੋ ਹੀ ਆ, ਪਹਿਲਾਂ ਸੁਪਰ ਸੀਡਰ ਨਾਲ ਵਿੱਚੇ ਵਾਹ ਦਿਓ, ਪਾਣੀ ਲਾ ਦਿਓ, ਵੱਤਰ ਆਏ ਤੇ ਬਿਜਾਈ ਕਰੋ ਅਤੇ ਸਾਰੇ ਨਵੰਬਰ ਦੇ ਵਿੱਚ ਬਿਜਾਈ ਕਰੋ। ਘੱਟੋ ਘੱਟ ਨਹੀਂ 10 ਨਵੰਬਰ ਤੋਂ ਬਾਅਦ ਬਿਜਾਈ ਕਰਨੀ ਸਟਾਰਟ ਕਰੋ, ਜਿਹਦੇ ਨਾਲ ਕਿ ਆਪਾਂ ਨੂੰ ਨਾ ਕੋਈ ਸੁੰਡੀ ਦੀ ਸਮੱਸਿਆ ਆਏਗੀ, ਨਾ ਕੋਈ ਕਣਕ ਦੇ ਵਿੱਚ ਉੱਗਣ 'ਚ ਕੋਈ ਸਮੱਸਿਆ ਆਏਗੀ ਅਤੇ ਝਾੜ ਵੀ ਚੰਗਾ ਆਵੇਗਾ। ਜੇ ਤੁਹਾਡੇ ਕੋਲ ਕਿਸੇ ਕੋਲ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਹੈਗੀ ਪਰਾਲੀ ਪ੍ਰਬੰਧਨ ਦੇ ਵਿੱਚ, ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਬੋਲੋ, ਬੋਲਣਾ ਸੋਰੀ ਬੋਲੋ ਨਹੀਂ, ਲਿਖੋ, ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ, ਤਾਂ ਜੋ ਹੋਰ ਕਿਸਾਨ ਵੀਰ ਜਿਹੜੇ ਵੀ ਸੁਣ ਰਹੇ ਆ ਵੀਡੀਓ, ਉਹ ਜਾਣਕਾਰੀ ਤੁਹਾਡੇ ਦੁਆਰਾ ਲੈ ਸਕਣ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਧੰਨਵਾਦ।